ਤਕਰੀਬਨ ਅੱਧੀ ਸਦੀ ਜਿਸ ਸ਼ਖਸ ਦੀ ਉਡੀਕ ਵਿੱਚ ਗੁਜ਼ਾਰੀ, ਉਸ ਦੇ ਸਹੀ ਸਲਾਮਤ ਲਖਪਤ ਜੇਲ੍ਹ ਵਿੱਚ ਹੈ। ਇਸ ਚਿੱਠੀ ਵਿੱਚ ਦੱਸਿਆ ਗਿਆ ਹੈ ਕਿ ਮੰਗਲ ਸਿੰਘ ਪਾਕਿਸਤਾਨ ਦੇ ਕੋਟ ਲਖਪਤ ਜੇਲ੍ਹ ਵਿੱਚ ਬੰਦ ਹੈ ਤੇ ਹੁਣ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਉਸ ਦੀ ਰਿਹਾਈ ਵਿੱਚ ਤੇਜ਼ੀ ਲਿਆਈ ਜਾਵੇਗੀ। ਤੇ ਇਸ ਚਿੱਠੀ ਵਿੱਚ ਮੰਗਲ ਸਿੰਘ ਸਣੇ 83 ਫੌਜੀਆਂ ਦੇ ਲਾਪਤਾ ਹੋਣ ਦਾ ਜ਼ਿਕਰ ਕੀਤਾ ਗਿਆ ਹੈ। ਅਜਿਹੇ 'ਚ ਸਤਨਾਮ ਕੌਰ ਨੂੰ ਉਮੀਦ ਦੀ ਕਿਰਨ ਜਾਗੀ ਹੈ ਕਿ ਮੰਗਲ ਸਿੰਘ ਦੇ ਘਰ ਵਾਪਸੀ ਹੋ ਸਕਦੀ ਹੈ। ਮੰਗਲ ਸਿੰਘ ਦੇ ਲਾਪਤਾ ਹੋਣ ਤੋਂ ਬਾਅਦ ਸਤਨਾਮ ਕੌਰ ਨੇ ਕਿਸ ਤਰ੍ਹਾਂ ਆਪਣੇ ਬੱਚਿਆਂ ਦੀ ਦੇਖਭਾਲ ਕੀਤੀ ਅਤੇ ਪਰਿਵਾਰ ਦੀ ਜ਼ਿੰਮੇਵਾਰੀ ਚੁੱਕੀ, ਉਹ ਯਾਦ ਕਰਕੇ ਅੱਜ ਵੀ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਜਾਂਦੇ ਹਨ।
ਉੱਧਰ ਦਾ ਸਮਾਂ ਬਹੁਤ ਵਧੀਆ ਸੀ। ਜਿਸ ਵੇਲੇ ਸੁਣੇ ਨਾਂ ਨੰਬਰ ਸਭ ਕੁਛ, ਨਾਂ ਨੰਬਰ ਬੋਲੇ ਤਾਂ ਐਵੇਂ ਰੂਮ 'ਚ ਮੈਂ ਡਿਊਟੀ ਕਰਦੀ ਸੀ, ਉਹਨਾਂ ਨੇ ਵੀ ਨਾਂ ਸੁਣਿਆ। ਫਿਰ ਮੇਰੇ ਕੋਲ ਸਵੇਰੇ ਮੈਂ ਜਦ ਡਿਊਟੀ 'ਤੇ ਗਈ ਤੇ ਕਹਿੰਦੇ, "ਭੈਣ ਜੀ, ਸਤਿ ਸ੍ਰੀ ਅਕਾਲ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਬੇਟੇ।" ਕਹਿੰਦੇ, "ਪਹਿਲਾਂ ਅੰਕਲ ਜੀ ਦਾ ਨਾਂ ਦੱਸੋ, ਨਾਂ ਨੰਬਰ ਦੱਸੋ।" ਮੈਂ ਕਿਹਾ, "ਇੱਥੇ ਹੈਗਾ ਹੀ ਆ।" ਉਹਨਾਂ ਨੇ ਕਿਹਾ, "ਨਹੀਂ, ਮੂੰਹੋਂ ਸੁਣਨਾ ਅੱਜ।" ਮੈਂ ਨੰਬਰ ਬੋਲਿਆ, ਮੈਂ ਕਿਹਾ, 2447 645, ਮੰਗਲ ਸਿੰਘ। ਮੈਂ ਤਾਂ ਇਹ ਮੰਗਦੀ ਸਰਕਾਰ ਕੋਲੋਂ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਮੇਰਾ ਬੰਦਾ ਭੇਜ ਦਿਓ ਬਸ।
ਮੰਗਲ ਸਿੰਘ ਦੀ ਘਰ ਵਾਪਸੀ ਤੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਹੁਣ ਬਸ ਉਡੀਕ ਹੈ ਕਿ ਉਹ ਕਿਹੜਾ ਦਿਨ ਹੋਵੇਗਾ ਜਦੋਂ ਮੰਗਲ ਸਿੰਘ ਇਸ ਘਰ ਵਿੱਚ ਮੁੜ ਤੋਂ ਪੈਰ ਰੱਖੇਗਾ।
आपके उन खास लम्हों को दें एक खूबसूरत शुरुआत बाबूराम एंड सन्स ज्वेलर्स के साथ। बाबूराम and sons jewellers, Banga road, Apra.